ਅੱਜ ਅਸੀਂ ਬਣਾਉਣ ਲੱਗੇ ਹਾਂ ਸੁਹਾਂਜਣੇ ਦਾ ਅਚਾਰ। ਇਹ ਸਿਹਤ ਲਈ ਬਹੁਤ ਹੀ ਵਧੀਆ ਹੁੰਦਾ ਆ ਤੇ ਇਸ ਨੂੰ ਜ਼ਰੂਰ ਸਰਦੀਆਂ 'ਚ ਇੱਕ ਵਾਰੀ ਬਣਾ ਕੇ ਖਾਣਾ ਚਾਹੀਦਾ ਆ। ਇਹਦੇ ਨਾਲ ਬਹੁਤ ਹੀ ਸਿਹਤ ਨੂੰ ਬੈਨੀਫਿਟ ਮਿਲਦੇ ਨੇ। ਇਹ ਅਚਾਰ ਬਹੁਤ ਹੀ ਵਧੀਆ ਹੁੰਦਾ ਸਿਹਤ ਲਈ। ਇਹਦੇ ਨਾਲ ਸ਼ੂਗਰ ਕੰਟਰੋਲ 'ਚ ਰਹਿੰਦੀ ਹੈ ਤੇ ਕਈ ਬਿਮਾਰੀਆਂ ਦੂਰ ਕਰਦਾ ਹੈ ਤੇ ਇਸ ਨੂੰ ਬਣਾਉਣਾ ਬਹੁਤ ਹੀ ਈਜੀ ਹੈ। ਚਲੋ ਸ਼ੁਰੂ ਕਰਨੇ ਆ ਵੀਡੀਓ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਯਾਨੀ ਕਿ ਰੈਸਪੀ ਕਿੱਦਾਂ ਦੀ ਲੱਗੀ। ਚਲੋ ਸਟਾਰਟ ਕਰਨੇ ਆ ਵੀਡੀਓ। ਵੀਡੀਓ ਤੇ ਐਂਡ ਤੱਕ ਪੂਰਾ ਬਣੇ ਰਹੋ ਜੀ। ਆਇਆ ਇੱਕ ਕੇਜੀ ਸੁਹਾਂਜਣਾ। ਸਾਡੇ ਪੰਜਾਬ 'ਚ ਇਹਨੂੰ ਸੁਹਾਂਜਣਾ ਕਿਹਾ ਜਾਂਦਾ, ਤੇ ਇਹਨੂੰ ਕਈਆਂ ਨਾਵਾਂ ਤੋਂ ਜਾਣਿਆ ਜਾਂਦਾ ਹੈ। ਤੇ ਅਸੀਂ ਇਸ ਨੂੰ ਸਭ ਤੋਂ ਪਹਿਲਾਂ ਗਰਮ ਪਾਣੀ 'ਚ ਇੱਕ ਮਿੰਟ ਲਈ ਕੱਢ ਲੈਂਦੇ ਹਾਂ। ਇਹਦੇ ਨਾਲ ਇਹ ਹੈ ਕਿ ਇਹਦੀ ਸਾਰੀ ਗੰਦਗੀ ਲੱਥ ਜੇਗੀ ਤੇ ਇਹ ਨਰਮ ਹੋ ਜੇਗੀ ਤੇ ਫਿਰ ਅਸੀਂ ਇਸ ਦਾ ਅਚਾਰ ਪਾਵਾਂਗੇ। ਪਹਿਲਾਂ ਇਹਨੂੰ ਗਰਮ ਪਾਣੀ 'ਚ ਚੰਗੀ ਤਰ੍ਹਾਂ ਕੱਢ ਲੈਂਦੇ ਹਾਂ। ਗੈਸ ਨੂੰ ਕਰਤਾ ਸੀ ਔਨ। ਸੁਹਾਂਜਣੇ ਨੂੰ ਅਸੀਂ ਪੈਨ 'ਚ ਪਾ ਕੇ ਗੈਸ ਉੱਪਰ ਰੱਖਤਾ ਤੇ ਇਹਨੂੰ ਅਸੀਂ ਗਰਮ ਪਾਣੀ 'ਚ ਕੱਢ ਲੈਣਾ। ਇਹਨੂੰ ਬਿਲਕੁਲ ਵੀ ਗਰਕਾਣਾ ਨਹੀਂ ਹੈ। ਜਦੋਂ ਸਾਡਾ ਪਾਣੀ ਚੰਗੀ ਤਰ੍ਹਾਂ ਕੋਸਾ ਹੋ ਜਾਏਗਾ ਤੇ ਇੱਕ ਮਿੰਟ ਰੱਖ ਕੇ ਫਿਰ ਅਸੀਂ ਇਹਨੂੰ ਕੱਢ ਲਾਂਗੇ ਤੇ ਫਿਰ ਅਸੀਂ ਕੱਟ ਕੇ ਇਹਨੂੰ ਅੱਧੇ ਕੁ ਘੰਟੇ ਲਈ ਧੁੱਪ ਵਿੱਚ ਰੱਖਣਾ ਹੈ। ਲਓ ਜੀ, ਸੁਹਾਂਜਣੇ ਨੂੰ ਅਸੀਂ ਗਰਮ ਪਾਣੀ ਵਿੱਚੋਂ ਕੱਢ ਲਿਆ ਤੇ ਹੁਣ ਅਸੀਂ ਇਸ ਨੂੰ ਕੱਟਾਂਗੇ। ਸੁਹਾਂਜਣੇ ਦੀ ਉੱਪਰਲੀ ਪਰਤ ਬਹੁਤ ਮੋਟੀ ਹੁੰਦੀ ਆ। ਇਸ ਨੂੰ ਅਸੀਂ ਕਰਦ ਦੇ ਨਾਲ ਸਾਰੀ ਲਾਹ ਦੇਣੀ ਆ। ਤੁਸੀਂ ਮੋਟਾ ਮੋਟਾ ਦਾ ਸਿੱਕਰ ਲਾਹਣਾ ਆ। ਲਾਹ ਕੇ ਤੇ ਇਹਨੂੰ ਲੰਮੇ ਲੰਮੇ ਪੀਸ ਵਿੱਚ ਅਸੀਂ ਕੱਟ ਲਵਾਂਗੇ। ਨਾਲ ਅਸੀਂ ਅਚਾਰ 'ਚ ਪਾਉਣ ਲਈ ਲਈ ਹੈ ਇੱਕ ਮੋਟਾ ਨਿੰਬੂ। ਨਿੰਬੂ ਦੀ ਜਗ੍ਹਾ ਤੁਸੀਂ ਗਲਗਲ ਵੀ ਲੈ ਸਕਦੇ ਹੋ। ਅਚਾਰ ਦੇ ਵਿੱਚ ਖਟਾਈ ਜ਼ਰੂਰ ਪਾਉਣੀ ਚਾਹੀਦੀ ਹੈ। ਇਹਦੇ ਨਾਲ ਇਹ ਹੈ ਕਿ ਅਚਾਰ ਖਰਾਬ ਨਹੀਂ ਹੁੰਦਾ ਤੇ ਲੰਮੇ ਸਮੇਂ ਲਈ ਟਿਕਿਆ ਰਹਿੰਦਾ ਅਚਾਰ। ਤੇ ਜਿਸ ਤਰ੍ਹਾਂ ਮੈਂ ਕੱਟ ਰਹੀ ਹਾਂ, ਤੁਸੀਂ ਵੀ ਇਸ ਤਰੀਕੇ ਨਾਲ ਹੀ ਸੁਹਾਂਜਣੇ ਨੂੰ ਕੱਟਣਾ ਆ। ਤੁਸੀਂ ਤੁਸੀਂ ਸੁਹਾਂਜਣੇ ਨੂੰ ਲੰਮੇ ਲੰਮੇ ਪੀਸ ਵਿੱਚ ਹੀ ਕੱਟਿਓ। ਲੰਮੇ ਪੀਸ ਜਲਦੀ ਕੱਟੇ ਜਾਂਦੇ ਨੇ ਤੇ ਅਚਾਰ ਦੇਖਣ 'ਚ ਵੀ ਬਹੁਤ ਵਧੀਆ ਲੱਗਦਾ ਆ। ਇਸੇ ਤਰੀਕੇ ਦੇ ਨਾਲ ਅਸੀਂ ਸਾਰੇ ਅਚਾਰ ਨੂੰ, ਸੁਹਾਂਜਣੇ ਨੂੰ ਕੱਟ ਲਵਾਂਗੇ। ਕੱਟ ਕੇ ਤੇ ਘੰਟੇ ਲਈ ਇਸ ਨੂੰ ਧੁੱਪ ਵਿੱਚ ਸੁਕਾ ਲਵਾਂਗੇ। ਜਦੋਂ ਸੁਹਾਂਜਣਾ ਸਾਡਾ ਧੁੱਪ ਵਿੱਚ ਸੁੱਕ ਜਾਏਗਾ ਤੇ ਫਿਰ ਇਸ ਦੇ ਵਿੱਚ ਅਸੀਂ ਮਸਾਲੇ ਪਾ ਕੇ ਅਚਾਰ ਤਿਆਰ ਕਰਾਂਗੇ। ਅਚਾਰ 'ਚ ਪਾਉਣ ਲਈ ਅਸੀਂ ਲਈ ਆ ਅਜਵਾਇਣ, ਮੇਥਰੇ, ਕਾਲੀ ਰਾਈ, ਸੌਂਫ ਤੇ ਸੁੱਕਾ ਧਨੀਆ। ਇਹਨਾਂ ਸਾਰਿਆਂ ਨੂੰ ਅਸੀਂ ਇੱਕ ਘੰਟੇ ਲਈ ਧੁੱਪ ਵਿੱਚ ਪਹਿਲੇ ਸੁਕਾ ਲਵਾਂਗੇ। ਸੁਕਾ ਕੇ ਫਿਰ ਇਸ ਨੂੰ ਅਸੀਂ ਮਿਕਸੀ ਵਿੱਚ ਪੀਸ ਲਵਾਂਗੇ। ਤੁਸੀਂ ਇਸ ਨੂੰ ਦਰਦਰਾ ਹੀ ਰੱਖ ਕੇ ਪੀਸਣਾ, ਬਹੁਤਾ ਬਰੀਕ ਕਰਕੇ ਨਹੀਂ ਪੀਸਣਾ। ਮਸਾਲਾ ਅਸੀਂ ਪੀਸ ਲਿਆ, ਹੁਣ ਅਸੀਂ ਅਚਾਰ ਨੂੰ ਮਿਲਾਉਂਦੇ ਹਾਂ। ਸਭ ਤੋਂ ਪਹਿਲਾਂ ਅਸੀਂ ਫਰਾਈ ਪੈਨ ਵਿੱਚ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ। ਉਹਦੇ ਵਿੱਚ ਅਸੀਂ ਸਾਰੇ ਸੁਹਾਂਜਣੇ ਨੂੰ ਇੱਕ ਕੜਛੀ ਜਾਂ ਪਲਟੇ ਨਾਲ ਪਾ ਦੇਵਾਂਗੇ।
ਪਾ ਕੇ ਫਿਰ ਇਹਦੇ ਉੱਪਰ ਅਸੀਂ ਸਾਰੇ ਮਸਾਲੇ ਐਡ ਕਰਾਂਗੇ। ਤੁਸੀਂ ਜਦੋਂ ਵੀ ਤੇ ਅਚਾਰ ਪਾਉਣਾ ਤਾਂ ਤੇਲ ਬਿਲਕੁਲ ਹੀ ਗਰਮ ਲੈਣਾ ਆ, ਠੰਡਾ ਤੇਲ ਬਿਲਕੁਲ ਨਹੀਂ ਲੈਣਾ। ਅਤੇ ਦੇ ਤੇਲ ਨੂੰ ਚੰਗੀ ਤਰ੍ਹਾਂ ਪਹਿਲੇ ਗਰਮ ਕਰਨਾ ਹੈ ਅਤੇ ਫਿਰ ਅਸੀਂ ਇਹਦੇ ਉੱਪਰੋਂ ਦੀ ਮਸਾਲੇ ਪਾਵਾਂਗੇ। ਜਿਹੜੇ ਪੀਸੇ ਹੋਏ ਮਸਾਲੇ ਸੀ, ਉਹ ਅਸੀਂ ਅਚਾਰ ਵਿੱਚ ਪਾ ਤੇ ਅਤੇ ਨਾਲ ਹੀ ਪਾ ਦਾਂਗੇ ਇੱਕ ਚਮਚ ਦੇਗੀ ਮਿਰਚ, ਇੱਕ ਚਮਚ ਹਲਦੀ, ਇੱਕ ਚਮਚ ਨਮਕ, ਇੱਕ ਚਮਚ ਕਲੌਂਜੀ। ਤੁਸੀਂ ਅਚਾਰ ਦੇ ਵਿੱਚ ਕਲੌਂਜੀ ਜ਼ਰੂਰ ਪਾਉਣੀ ਆ, ਇਹਦੇ ਨਾਲ ਟੇਸਟ ਅਚਾਰ 'ਚ ਬਹੁਤ ਵਧੀਆ ਆਉਂਦਾ ਆ ਅਤੇ ਅਚਾਰ ਵੀ ਖਾਣ 'ਚ ਸਵਾਦ ਲੱਗਦਾ ਹੈ। ਅਤੇ ਇੱਕ ਚਮਚ ਪਾਇਆ ਅਸੀਂ ਕਾਲਾ ਨਮਕ। ਇਹਨਾਂ ਸਾਰੇ ਮਸਾਲਿਆਂ ਨੂੰ ਪਾ ਕੇ ਅਸੀਂ ਅਚਾਰ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਅਸੀਂ ਉਦੋਂ ਤੱਕ ਅਚਾਰ ਨੂੰ ਮਿਕਸ ਕਰਦੇ ਰਹਿਣਾ ਜਦੋਂ ਤੱਕ ਇਹਦੇ ਨਾਲ ਸਾਰੇ ਮਸਾਲੇ ਮਿਕਸ ਨਹੀਂ ਹੋ ਜਾਂਦੇ। ਤੁਸੀਂ ਇਸ ਨੂੰ ਸਾਫ਼ ਸੁਥਰੇ ਬਰਤਨ ਵਿੱਚ ਹੀ ਪਾਇਓ। ਜੇ ਤੁਸੀਂ ਗਿੱਲੇ ਬਰਤਨ ਵਿੱਚ ਅਚਾਰ ਨੂੰ ਮਿਕਸ ਕਰੋਗੇ ਜਾਂ ਗਿੱਲਾ ਪਲਟਾ ਲਾਓਗੇ ਤਾਂ ਤੁਹਾਡਾ ਅਚਾਰ ਖਰਾਬ ਹੋ ਸਕਦਾ। ਇਸ ਕਰਕੇ ਜਦੋਂ ਵੀ ਕੋਈ ਵੀ ਅਚਾਰ ਪਾਓ, ਹਮੇਸ਼ਾ ਸੁੱਕਾ ਬਰਤਨ ਅਤੇ ਸੁੱਕੇ ਹੱਥ ਅਤੇ ਹਰ ਚੀਜ਼ ਸੁੱਕੀ ਹੋਣੀ ਚਾਹੀਦੀ ਹੈ, ਫਿਰ ਤੁਹਾਡਾ ਅਚਾਰ ਕਦੇ ਖਰਾਬ ਨਹੀਂ ਹੁੰਦਾ। ਜੇ ਅਚਾਰ ਦੇ ਵਿੱਚ ਇੱਕ ਬੂੰਦ ਜਾਂ ਦੋ ਬੂੰਦ ਵੀ ਪਾਣੀ ਰਹਿ ਜਾਏ ਤਾਂ ਅਚਾਰ ਕੁਛ ਸਮੇਂ ਬਾਅਦ ਖਰਾਬ ਹੋ ਜਾਂਦਾ, ਉਹਦੇ 'ਤੇ ਉੱਲੀ ਲੱਗ ਜਾਂਦੀ ਹੈ। ਅਤੇ ਲਓ ਜੀ, ਅਚਾਰ ਸਾਡਾ ਬਣ ਕੇ ਤਿਆਰ ਹੋ ਗਿਆ। ਇਸ ਨੂੰ ਇੱਕ ਦੋ ਦਿਨ ਅਸੀਂ ਰੱਖਾਂਗੇ ਅਤੇ ਤੀਸਰੇ ਦਿਨ ਹੀ ਇਸ ਨੂੰ ਖਾਵਾਂਗੇ, ਕਿਉਂਕਿ ਇਸ ਨੂੰ ਇੱਕ ਦੋ ਦਿਨ ਬਣਨ ਨੂੰ ਲੱਗਦੇ ਨੇ। ਅਤੇ ਇਹ ਅਚਾਰ ਖਾਣ ਵਿੱਚ ਬਹੁਤ ਹੀ ਸਵਾਦ ਹੁੰਦਾ ਹੈ, ਸਿਹਤ ਲਈ ਇੰਨਾ ਵਧੀਆ ਹੁੰਦਾ ਕਿ ਇਸ ਨੂੰ ਤੁਸੀਂ ਆਪਣੇ ਡਾਈਟ ਦੇ ਵਿੱਚ ਜ਼ਰੂਰ ਸ਼ਾਮਿਲ ਕਰਨਾ ਚਾਹੀਦਾ ਹੈ। ਅਤੇ ਹੁਣ ਅਸੀਂ ਇਸ ਨੂੰ ਜਦੋਂ ਠੰਡਾ ਹੋ ਜਾਏਗਾ ਸਾਡਾ ਅਚਾਰ, ਤਾਂ ਫਿਰ ਅਸੀਂ ਇਸ ਨੂੰ ਇੱਕ ਕੰਟੇਨਰ ਦੇ ਵਿੱਚ ਪਾਵਾਂਗੇ। ਜਦੋਂ ਵੀ ਤੁਸੀਂ ਅਚਾਰ ਨੂੰ ਪਾਉਣਾ ਤਾਂ ਤੁਸੀਂ ਕੱਚ ਦੇ ਕੰਟੇਨਰ 'ਚ ਪਾਇਓ, ਤੁਹਾਡਾ ਅਚਾਰ ਨੂੰ ਕਦੇ ਵੀ ਉੱਲੀ ਨਹੀਂ ਲੱਗੇਗੀ ਅਤੇ ਅਚਾਰ ਵੀ ਲੰਮੇ ਸਮੇਂ ਲਈ ਤੁਸੀਂ ਇਸ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਤੁਸੀਂ ਵੀ ਇਸ ਤਰੀਕੇ ਨਾਲ ਅਚਾਰ ਨੂੰ ਬਣਾ ਕੇ ਜ਼ਰੂਰ ਖਾਇਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching my video. Bye bye.